ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਦੇ ਮੁੱਲਾਂਪੁਰ ਦਾਖਾ ਤੋਂ ਆ ਰਹੀ ਹੈ, ਜਿੱਥੇ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀਆਂ LIVE ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਕਿ ਨੌਜਵਾਨ ਕੁੜੀ ਨੂੰ ਮੁੱਲਾਂਪੁਰ ਦਾਖਾ ਦੇ ਬੱਸ ਅੱਡੇ ਵਿੱਚ ਗੋਲੀਆਂ ਮਾਰੀਆਂ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਨੌਜਵਾਨ ਦਾ ਪਿੱਛਾ ਕੀਤਾ ਗਿਆ, ਜਿਸ ਨੂੰ ਦੇਖ ਨੌਜਵਾਨ ਮਾਰਕੀਟ 'ਚ ਇੱਕ ਬਾਥਰੂਮ ਵਿੱਚ ਜਾ ਵੜਿਆ, ਜਿਸ ਨੂੰ ਪੁਲਿਸ ਨੇ ਘੇਰਾਬੰਦੀ ਕਰਕੇ ਸਰੈਂਡਰ ਕਰਨ ਦੀ ਗੱਲ ਆਖੀ, ਪਰ ਪੁਲਿਸ ਨੇ ਕਾਫੀ ਮੁਸ਼ੱਕਤ ਕਰਨ ਦੇ ਬਾਵਜੂਦ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ, ਜਿਸ ਕੋਲੋਂ ਪੁਲਿਸ ਨੇ 32 ਬੋਰ ਦਾ ਰਿਵਾਲਵਰ ਵੀ ਬਰਾਮਦ ਕੀਤਾ ਹੈ।
ਇਹ ਇੰਸੀਡੈਂਟ ਅੱਜ ਦੁਪਹਿਰ ਕੋਈ 3, 3:30 ਦਾ ਇੰਸੀਡੈਂਟ ਹੈ। ਅਸੀਂ ਪੁਲਿਸ ਸਟੇਸ਼ਨ ਮੁੱਲਾਂਪੁਰ ਪ੍ਰੈਜ਼ੈਂਟ ਸੀ। ਇੱਕ ਕਾਨਫਰੰਸ ਰੱਖੀ ਹੋਈ ਸੀ ਐਸਐਸਪੀ ਸਾਹਿਬ ਨੇ, ਉਹਦੇ ਰਿਲੇਟਡ ਅਸੀਂ ਉੱਥੇ ਜੇ ਇਕੱਠੇ ਹੋਏ ਸੀ। ਇੱਕ ਫੋਨ ਆਇਆ ਕਿ ਇੱਕ ਲੜਕੀ ਦੇ ਕਿਸੇ ਵਿਅਕਤੀ ਨੇ ਗੋਲੀਆਂ ਮਾਰਤੀਆਂ ਮੁੱਲਾਂਪੁਰ ਬੱਸ ਸਟੈਂਡ ਦੇ ਉੱਪਰ। ਤਾਂ ਮੈਂ ਆਪਣੀ ਪੁਲਿਸ ਪਾਰਟੀ ਲੈ ਕੇ ਉੱਥੇ ਰਸ਼ ਕੀਤਾ। ਲੜਕੀ ਇੰਜਰਡ ਸੀ, ਲੜਕੀ ਨੂੰ ਉੱਥੋਂ ਹਸਪੀਟਲ ਭੇਜਿਆ ਤੇ ਫਿਰ ਪਬਲਿਕ ਨੇ ਦੱਸਿਆ ਕਿ ਉਹ ਲੜਕਾ ਗਲੀਆਂ 'ਚ ਭੱਜਿਆ ਤੇ ਲੜਕੇ ਨੂੰ ਪੁਲਿਸ ਪਾਰਟੀ ਨੇ ਚੇਸ ਕੀਤਾ। ਫਿਰ ਅਸੀਂ ਇੱਕ ਮਾਰਕੀਟ ਦੇ ਵਿੱਚ ਇੱਕ ਵਾਸ਼ਰੂਮ ਦੇ ਵਿੱਚ ਉਹਨੇ ਆਪਣੇ ਆਪ ਨੂੰ ਲੌਕ ਕਰ ਲਿਆ ਸੀ ਅੰਦਰੋਂ। ਉੱਥੇ ਜਾ ਕੇ ਫਿਰ ਅਸੀਂ ਲੜਕੇ ਨੂੰ ਦਰਵਾਜ਼ਾ ਤੋੜ ਕੇ ਕਾਬੂ ਕੀਤਾ ਤੇ ਹੁਣ ਮੈਂ ਇੱਥੇ ਦੀਪਕ ਹਸਪੀਟਲ ਆਇਆ। ਇੱਥੇ ਆਈਸੀਯੂ ਵਿੱਚ ਲੜਕੀ ਐਡਮਿਟ ਹੈ। ਲੜਕੀ ਅਜੇ ਆਪਰੇਸ਼ਨ ਥੀਏਟਰ 'ਚ ਹੈ। ਲੜਕੀ ਦੀ ਸਟੇਟਮੈਂਟ ਲੈਣ ਤੋਂ ਬਾਅਦ ਅਸੀਂ ਅਗਲੀ ਕਾਰਵਾਈ।
ਸਰ, ਕਿੰਨੀਆਂ ਗੋਲੀਆਂ ਚੱਲਣ ਲੱਗੀਆਂ ਹੁਣ?
ਅਜੇ ਐਗਜ਼ੈਕਟ ਨਹੀਂ ਪਤਾ ਕਿਉਂਕਿ ਲੜਕੀ ਓਟੀ ਦੇ ਅੰਦਰ ਹੈ। ਅਜੇ ਮੇਰੀ ਡਾਕਟਰ ਸਾਹਿਬ ਨਾਲ ਜਾਂ ਲੜਕੀ ਨਾਲ ਕੋਈ ਗੱਲ ਨਹੀਂ ਹੋਈ।
ਲੜਕੇ ਕੋਲੋਂ ਕਿਸ ਤਰ੍ਹਾਂ ਦਾ ਵੈਪਨ ਬਰਾਮਦ ਹੋਇਆ?
ਲੜਕੇ ਕੋਲੋਂ ਰਿਵਾਲਵਰ ਹੈ 32 ਬੋਰ ਦਾ, 32 ਬੋਰ ਦਾ ਰਿਵਾਲਵਰ ਬਰਾਮਦ।
ਸਰ, ਕੋਡ ਆਫ ਕੰਡਕਟ ਲੱਗਾ ਹੋਇਆ ਤੇ ਉਹਦੇ 'ਚ ਇਸ ਤਰ੍ਹਾਂ ਦੇ ਹਥਿਆਰ ਲਾਇਸੈਂਸੀ ਹੈ ਕਿ ਕਿੱਦਾਂ ਜੀ?
ਇਹ ਅਜੇ ਬੜੀ ਇਨੀਸ਼ੀਅਲ ਸਟੇਜ ਹੈ, ਅਜੇ ਤਾਂ ਜਸਟ ਕੁਝ ਸਮਾਂ ਹੀ ਹੋਇਆ ਇਹਨੂੰ। ਇਹ ਵੈਰੀਫਾਈ ਕਰ ਰਹੇ ਹਾਂ ਵੀ ਵੈਪਨ ਉਹਦਾ ਲਾਇਸੈਂਸੀ ਸੀ ਜਾਂ ਇਲੀਗਲ ਹੈ, ਇਹ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ। ਕਿ ਲੜਕਾ ਗ੍ਰਿਫਤਾਰ ਕਰ ਲਿਆ ਜੀ?
ਹਾਂਜੀ, ਇਹਨੂੰ ਕਾਬੂ ਕਰ ਲਿਆ। ਐਫਆਈਆਰ ਰਜਿਸਟਰ ਹੋ ਰਹੀ ਹੈ। ਐਫਆਈਆਰ ਰਜਿਸਟਰ ਹੋਣ ਤੋਂ ਬਾਅਦ ਹੀ ਗ੍ਰਿਫਤਾਰ।
ਪਿੱਛੇ ਹੋ ਜਾ, ਉਹ ਲੰਮੇ ਪਿੱਛੇ ਹੋ ਜਾ।
ਰਿਕਾਰਡਿੰਗ ਕਰ ਲਈ ਯਾਰ, ਬੜੀ ਬੜੀ ਰਿਕਾਰਡਿੰਗ ਕਰ ਲਈ। ਤੇ ਫੋਟੋ ਕਰ ਮਾਰ, ਤੇਰੀ ਰਿਕਾਰਡਿੰਗ ਕਰੀ, ਮੈਂ ਫੋਟੋ ਕਰਦਾ। ਤੇਰੀ ਪਿੱਛੇ ਹੋ ਜਾ ਮਾੜਾ ਜਿਹਾ।
ਰਾਹੁਲ, ਪਿੱਛੇ ਹੋ।
ਰਾਹੁਲ।
ਫਿਲਹਾਲ ਗੋਲੀ ਲੱਗਣ ਨਾਲ ਕੁੜੀ ਹਸਪਤਾਲ ਵਿੱਚ ਦਾਖਲ ਹੈ, ਪਰ ਨੌਜਵਾਨ ਵੱਲੋਂ ਕੁੜੀ ਦੇ ਗੋਲੀਆਂ ਕਿਉਂ ਮਾਰੀਆਂ ਗਈਆਂ, ਇਹ ਜਾਂਚ ਤੋਂ ਬਾਅਦ ਹੀ ਸਾਫ਼ ਹੋ ਪਾਵੇਗਾ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ।